ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਾਜਾਇਜ਼ ਅਸਲੇ ਸਣੇ ਨਾਬਾਲਗ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਨਾਬਾਲਗ ਵੱਲੋਂ ਆਪਣੇ ਘਰ ਤੋਂ ਪੈਸੇ ਚੁੱਕ ਕੇ ਮੰਗਵਾਏ ਗਏ ਸਨ ਤੇ ਦੋ ਨਾਜਾਇਜ਼ ਅਸਲੇ, ਜਿਸ ਦੀ ਸੂਚਨਾ ਮੋਹਾਲੀ ਦੇ ਥਾਣਾ ਫੇਸ 8 ਪੁਲਿਸ ਨੂੰ ਮਿਲੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਰੁਪਿੰਦਰ ਸਿੰਘ ਵੱਲੋਂ ਆਪਣੀ ਟੀਮ ਨਾਲ ਨਾਬਾਲਗ ਨੂੰ ਦੋ ਦੇਸੀ ਕੱਟਿਆਂ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਮਲਿਕ ਸਾਹਿਬ, ਕੁਛ ਜਿਹੜੇ ਹਥਿਆਰ ਬਰਾਮਦ ਹੋਏ ਨੇ, ਕੌਣ ਨੇ ਇਹ ਲੜਕਾ, ਕਿੰਨੀ ਕੁ ਉਮਰ ਹੈ?
ਬੇਸਿਕਲੀ ਇਹ ਮੁੰਡਾ ਜੁਵੈਨਾਈਲ ਹੈ, ਜ਼ੀਰਕਪੁਰ ਵੱਲ ਦਾ ਰਹਿਣ ਵਾਲਾ ਹੈ ਤੇ ਉਹਦੇ ਵਿੱਚ ਅਸੀਂ ਜੁਵੈਨਾਈਲ ਹੋਣ ਕਰਕੇ ਅਸੀਂ ਇਹਦੇ ਬਾਰੇ ਤੁਹਾਨੂੰ ਉਹ ਨਹੀਂ ਦੱਸ ਸਕਦੇ ਵੀ ਇਹ ਹੈ, ਪਰ ਇਹਦੇ ਕੋਲ ਦੋ ਦੇਸੀ ਕੱਟੇ ਬਰਾਮਦ ਹੋਏ।
ਸਰ, ਇਹ ਤਾਂ ਪਤਾ ਹੋਊਗਾ ਕਿੱਥੋਂ ਲੈ ਕੇ ਆਇਆ, ਘਰ ਦਾ ਕੋਈ ਲਾਇਸੈਂਸੀ ਹੈ, ਕੀ ਹੈ?
ਇਹਦੇ ਵਿੱਚ ਅਸੀਂ ਸਾਰੀ ਇਹਦੀ ਉਹ ਚੈੱਕ ਕਰ ਰਹੇ ਹਾਂ ਤਫਤੀਸ਼ ਦੇ ਦੌਰਾਨ ਤੇ ਇਹਦੇ ਬਾਰੇ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਪ੍ਰੈਸ ਨੋਟ ਰਾਹੀਂ ਦੱਸ ਦਿਆਂਗੇ।
ਕੋਈ ਵਾਰਦਾਤ ਤਾਂ ਨਹੀਂ ਇਹਨਾਂ ਨਾਲ ਹਥਿਆਰ ਨਾਲ ਹੋਈ?
ਨਹੀਂ, ਅਜੇ ਇਹਦੇ ਉਹ ਅਸੀਂ ਐਫਐਸਐਲ ਨੂੰ ਵੀ ਭੇਜਾਂਗੇ, ਪਰ ਜਿੱਦਾਂ ਅਜੇ ਮੁੱਢਲੇ ਤੌਰ ਤੇ ਨਹੀਂ ਹੋਈ ਲੱਗਦੀ।
ਮੁੱਢਲੀ ਪੁੱਛਗਿੱਛ ਦੇ ਸਾਹਮਣੇ ਆਇਆ ਕੁਛ ਵੀ ਖਰੀਦ ਕੇ ਲੈ ਕੇ ਆਇਆ ਜਾਂ ਹਲੇ ਤੱਕ ਕੁਛ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ?
ਇਹ ਹਾਂਜੀ, ਕੀ ਕਹਿੰਦੇ, ਆਪਣੇ ਖਰੀਦ ਕੇ ਲੈ ਕੇ ਆਇਆ ਤੇ ਅਜੇ ਜਿਹੜੀ ਸਾਡੇ ਇਨਫੋਰਮੇਸ਼ਨ ਸੀ ਉਹਦੇ ਤੇ ਅਸੀਂ ਇਹਦੀ ਅਰੈਸਟ ਐਸਐਚਓ 8 ਫੇਜ਼ ਦੀ ਟੀਮ ਨੇ ਪਾਈ ਹੈ।
ਸਰ, ਇੱਕ ਯੂਟਿਊਬਰ ਵੱਲੋਂ ਇੱਕ ਮੈਸੇਜ ਫਲੈਸ਼ ਕੀਤਾ ਜਾ ਰਿਹਾ ਜਾਂ ਅਫਵਾਹ ਵੀ ਕਹਿ ਸਕਦੇ ਹਾਂ ਕਿ ਮੇਰੇ ਤੇ ਹਮਲਾ ਕਰਨ ਲਈ ਜਿਹੜੇ ਕਿ ਨੌਜਵਾਨ ਆਏ ਸੀ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਹੀ ਸੀ ਤੇ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ ਇਸ ਰਿਗਾਰਡ ਦੇ ਵਿੱਚ।
ਇਹ ਮਤਲਬ ਪਹਿਲਾਂ ਅਰੈਸਟ ਹੋ ਗਏ ਸੀ ਉਹ ਜਿਹੜੀ ਉਹਦੇ ਆਉਣ ਤੋਂ ਜਦੋਂ ਤੋਂ?
ਹਾਂਜੀ, ਇਹਦੀ ਅਰੈਸਟ ਵੱਖਰੇ ਤੌਰ ਤੇ ਪਾਈ ਹੈ, ਇਹਦੇ ਨਾਲ ਉਹਦਾ ਕੋਈ ਕੰਸਰਨ ਨਹੀਂ।
ਅੱਜ ਮੋਹਾਲੀ ਦੀ ਪੁਲਿਸ ਨੇ ਨਸ਼ੀਲੇ ਪਦਾਰਥਾਂ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ, ਜਦੋਂ ਉੱਤਰ ਪ੍ਰਦੇਸ਼ ਦੇ ਪੰਜ ਤਸਕਰਾਂ ਨੂੰ 8.5 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ। ਆਲਾ ਅਧਿਕਾਰੀਆਂ ਮੁਤਾਬਿਕ ਪਰਦਾਫਾਸ਼ ਕੀਤਾ ਗਿਆ ਤੇ ਮੋਡਿਊਲ ਉੱਤਰ ਪ੍ਰਦੇਸ਼ ਦੇ ਸ਼ਾਹਜਹਾਨਪੁਰ ਅਤੇ ਅਲੀਗੰਜ ਦੇ ਸਨ, ਜਿਨ੍ਹਾਂ ਦੀ ਪਹਿਚਾਣ ਧਰਮ ਸਿੰਘ ਵਾਸੀ ਰਾਮਪੁਰ ਬੈਨ ਜ਼ਿਲ੍ਹਾ ਸਹਾਰਨਪੁਰ ਤੇ ਓਮ ਪ੍ਰਕਾਸ਼ ਵਰਮਾ ਨਿਵਾਸੀ ਜਲਾਲਾਬਾਦ ਦੇ ਰੂਪ ਵਿੱਚ ਹੋਈ ਹੈ ਤੇ ਇਹ ਲੋਕੀ ਮਾਰੂਤੀ ਆਰਟਿਗਾ ਗੱਡੀ ਵਿੱਚ ਅਫੀਮ ਲੈ ਕੇ ਪੰਜਾਬ ਵੱਲ ਨੂੰ ਆ ਰਹੇ ਸਨ।
तक सामने नहीं आए, बट इनकी जो इनिशियल पूछगिछ है उसमें ये कि ये यही वाला रूट फॉलो करते, पहले भी इन्होंने यहाँ पे जो अफीम की सप्लाई बेसिकली वो करते हैं फ्रॉम यूपी। पर इनका जो क्रिमिनल बैकग्राउंड है अभी हम चेक करा रहे हैं, क्योंकि यूपी बेस्ड है सारे के सारे जितने मुलजिम हैं। ਪੰਜਾਬ ਦੇ ਵਿੱਚ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਨਹੀਂ, ਲੇਕਿਨ ਯੂਪੀ ਦੇ ਵਿੱਚ ਹੋਏਗਾ ਤਾਂ ਅਸੀਂ ਯੂਪੀ ਪੁਲਿਸ ਦੇ ਨਾਲ ਟਾਈ ਅਪ ਕਰਕੇ ਇਹਨਾਂ ਦਾ ਜੋ ਕ੍ਰਿਮੀਨਲ ਹਿਸਟਰੀ ਉਹਨੂੰ ਪਤਾ ਕਰਾ ਰਹੇ ਹਾਂ।
मैम, इनका कितनी एज है, क्या प्रोफाइल क्या है, मतलब ये कितने सालों से ये काम कर रहे हैं, कब से?
जो मनीष कमल वर्मा, ये थोड़े से यंगर साइड पे 20-25 की एज ग्रुप के हैं।
जो ओम प्रकाश है वो 40s में है। उसका बेटा जो है अंकित, वो ही मेन हैंडलर है इस वाले जो ग्रुप का। ਉਹਨੂੰ ਹਜੇ ਉਹਦੀ ਅਰੈਸਟ ਹੋਣੀ ਬਾਕੀ ਹੈ।
ਮੈਂ ਫਸਟ ਟਾਈਮ ਆਏ ਸੀ ਇੱਥੇ ਜਾਂ ਪਹਿਲਾਂ ਵੀ ਕੋਈ ਦੇ ਕੇ ਗਏ ਨੇ ਇੱਦਾਂ ਦੀ?
ਨਹੀਂ, ਪਹਿਲਾਂ ਵੀ ਕਰਦੇ ਰਹੇ ਹੈ। ਇਹਨਾਂ ਦੀ ਜੋ ਪੁੱਛਗਿੱਛ ਹੈ, ਉਹਦੇ ਹਿਸਾਬ ਨਾਲ ਇਹ ਪਹਿਲਾਂ ਵੀ ਆਏ ਹੈ, ਪਰ ਆਹੀ ਅਸੀਂ ਜੋ ਸਾਡੀ ਪੁੱਛਗਿੱਛ ਹੈ, ਉਹਨੂੰ ਅਸੀਂ ਫੋਲੋ ਕਰਦੇ ਹੋਏ ਇਹਨਾਂ ਦਾ ਪ੍ਰੀਵੀਅਸ ਰੈਕੋਰਡ ਪੰਜਾਬ ਦੇ ਵਿੱਚ ਕਿੰਨਾ ਕਿੱਥੇ ਕਿੱਥੇ ਹੈਗਾ, ਉਹ ਸਾਰਾ ਅਸੀਂ ਕਨਫਰਮ ਕਰਾ ਰਹੇ ਹਾਂ।
ਮੈਮ, ਕਿਸ ਕਿਸ ਨੂੰ ਦੇਣ ਆਏ ਸੀਗੇ? ਕੁਝ ਉਹਦੇ ਬਾਰੇ ਹਾਲੇ ਤੱਕ ਦੱਸਿਆ ਕਿ ਲੋਕਲ ਸਾਡੇ ਮੋਹਾਲੀ 'ਚ ਹੀ ਹੋਣਾ ਸੀਗਾ ਜਾਂ ਕਿਤੇ?
ਨਹੀਂ, ਆਗੇ ਆ ਕ੍ਰਾਸ ਕਰਕੇ ਜਾਣਾ ਸੀਗਾ ਇਹਨਾਂ ਨੇ, ਇੱਥੇ ਫੜੇ ਗਏ।
Mohali ਵਾਲਾ ਟ੍ਰਾਂਜ਼ਿਟ।
पंजाब में कहाँ कहाँ इन्होंने सप्लाई करना, तो कुछ जांच में सामने आए होंगे?
ਇਹ ਆਗੇ ਹਜੇ ਪਤਾ ਲੱਗਣਾ ਹੈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ये यूपी में जैसे अफीम की खेती कई जगह होती है, तो एक रूट बना हुआ है कि वहाँ से एक इलीगल तरीके से अफीम लाई जाती है। तो वही वाले मतलब जो मॉड्यूल्स हैं कॉन्ट्राबैंड सप्लाई करने वाले, वही उसी का एक पार्ट है। कहाँ कहाँ सप्लाई करते, किस किस को किया है, वो अभी हमें पता चलेगा, क्योंकि मोहाली इनिशियल फर्स्ट डिस्ट्रिक्ट ही पड़ जाता है पंजाब का, तो ये पंजाब में घुसे थे और मोहाली के थ्रू इन्होंने आगे जाना था।
मैम, ये जो आपने यंगस्टर की बात की है, 20-25 साल का, क्या क्वालिफिकेशन वगैरह क्या है या अनपढ़ हैं या कैसे हैं?
School drop outs जी।
ਰਸ਼ੀਅਨ ਆਰਮੀ ਦੀ ਚੁੰਗਲ ਚੋਂ ਬਾਹਰ ਆਏ ਨੌਜਵਾਨ ਨੇ ਦਿਲ ਕੰਬਾਊ ਖੁਲਾਸੇ ਕੀਤੇ। ਦੱਸ ਦਈਏ ਕਿ ਐਮਪੀ ਸੰਤ ਸੀਚੇਵਾਲ ਦੇ ਯਤਨਾਂ ਸਦਕਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਰਾਕੇਸ਼ ਯਾਦਵ ਘਰ ਵਾਪਸ ਆ ਸਕਿਆ। ਉਸਨੇ ਕਿਹਾ ਕਿ ਹਾਲੇ ਵੀ 20 ਤੋਂ 25 ਭਾਰਤੀ ਜ਼ਬਰਨ ਫੌਜ ਵਿੱਚ ਕੰਮ ਕਰਨ ਲਈ ਮਜਬੂਰ ਹਨ ਤੇ ਵਤਨ ਪਰਤੇ। ਰਾਕੇਸ਼ ਯਾਦਵ ਨੇ ਕਿਹਾ ਹੈ ਕਿ ਜਿਹੜਾ ਯੁੱਧ ਵਿੱਚ ਜਾਣ ਨੂੰ ਮਨਾ ਕਰਦਾ ਹੈ, ਉਸ ਤੇ ਤਸ਼ੱਦਦ ਕੀਤਾ ਜਾਂਦਾ ਹੈ। ਉਸਨੇ ਇਹ ਵੀ ਕਿਹਾ ਹੈ ਕਿ ਮਹਿਜ਼ 15 ਦਿਨ ਦੀ ਟ੍ਰੇਨਿੰਗ ਦੇ ਕੇ ਯੂਕਰੇਨ ਸਰਕਾਰ ਉਹਨਾਂ ਨੂੰ ਯੁੱਧ ਵੱਲ ਭੇਜ ਦਿੰਦੀ ਹੈ।
तो मीडिया भाई को मेरा नमस्कार। मैं राकेश यादव, जो कि आजमगढ़ का रहने वाला हूँ, और यहाँ से हमें जो एजेंट था वो गार्ड की नौकरी के लिए बोलकर लेकर गया था हम लोगों को। तो यहाँ से जब हम लोगों को टूरिस्ट वीज़ा पर लेकर गया, टूरिस्ट वीज़ा पर लेके जाने के लिए एजेंट ये नहीं पता कहाँ का है।
एजेंट पंजाब का रहने वाला था?
उसका नाम दुष्यंत है और सुमित है और सुल्तान है, ये तीन लोग एजेंट हैं। और जब हमें यहाँ से लेकर गए तो संपीटर वर्ग में लेकर गए थे। वहाँ पर किसी पेपर पर हम लोगों से सिग्नेचर लेने लगे। तो जब हमने पूछा कि ये इस पे क्या चीज़ लिखा हुआ है, वो रशियन भाषा में लिखा हुआ था, तो बोले कि एक गार्ड की नौकरी करने के लिए आए हो तो उसी का पेपर है। तो हम लोगों ने उन पर विश्वास कर कर उस पर सिग्नेचर कर दिए।
जब सिग्नेचर करने के बाद फिर हमें बोला गया था कि आपको 15 दिन की ट्रेनिंग होगी। तो हमने पूछा कि ये ट्रेनिंग किस लिए होगी? तो बोल रहे हैं कि खुदा ना खास अगर आप पे कुछ कोई दिक्कत होगी तो आप इसीलिए आपको ट्रेनिंग दी जा रही है। तो हमने बोला ठीक है। तो जब 15 दिन की ट्रेनिंग वहाँ पर भेज दिया गया तो हमने वहाँ पर 15 दिन की ट्रेनिंग दी। तो देने के बाद
ट्रेनिंग में क्या था? ट्रेनिंग में क्या था?
वो ट्रेनिंग में वही हथियार वथियार चलाने के लिए। तो उसके बाद में जब 15 दिन हथियार वथियार, अब 15 दिन में कोई कितना हथियार चलाना सीख लेगा? आज इतना पर चला कर आते थे तो शाम को भूल जाते थे, बस यही फॉर्मेलिटी करते थे वो लोग। और उसके बाद में फिर वहाँ से हमें बोला गया कि आपको यूक्रेन भेजा जा रहा है। तो फिर हम बोले कि हमें किस लिए यूक्रेन भेजा जा रहा है? तो हम बोले कि हम नहीं जाएंगे। तो फिर उन्होंने मार पीट कर ज़बरदस्ती फिर गाड़ी में डाल दिए। फिर हमें यूक्रेन लेकर गए। जब यूक्रेन लेकर गए वहाँ पर तो बोले कि आपको लड़ाई में जाना होगा। हमने बोला कि भाई, हम तो कुछ सीखे ही नहीं है बंदूक उंदूक चलाना, तो हम किस लिए जाएंगे लड़ाई में? तो उन्होंने बोला, नहीं, आपको जाना ही होगा।
ये जो पूरी
ਬੜੇ ਦੁੱਖ ਦੀ ਗੱਲ ਆ ਕਿ ਜਦੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰ ਜਾ ਕੇ ਆਪਣੇ ਪੇਟ ਪਾਲਣ ਖਾਤਰ, ਪਰਿਵਾਰ ਦੀ ਮਦਦ ਕਰਨ ਵਾਸਤੇ, ਜਿਹੜੇ ਗਰੀਬ ਪਰਿਵਾਰ ਆ, ਇੱਥੋਂ ਰਸ਼ੀਆ ਦੇ ਵਿੱਚ ਗਏ ਸੀ ਤੇ ਉਹਨਾਂ ਦਾ ਜੋ ਉੱਥੇ ਜਾ ਕੇ ਵਾਪਰਿਆ, ਉਹ ਬੜਾ ਹੈਰਾਨੀਜਨਕ ਆ ਤੇ ਬੜੇ ਇਹ ਦੁੱਖ ਦੀ ਗੱਲ ਆ। ਤੇ ਬੜੇ ਦੁੱਖ ਦੇ ਨਾਲ ਜਿਹੜਾ ਹੈ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਤਕਰੀਬਨ 100 ਤੋਂ ਦੇ ਕਰੀਬ ਜਿਹੜੇ ਇਹ ਬੱਚੇ ਰਸ਼ੀਆ ਦੇ ਵਿੱਚ ਫਸੇ ਸੀ ਤੇ ਇਹਨਾਂ ਨੇ ਜੋ ਕਹਾਣੀ ਦੱਸੀ ਆ ਕਿ ਇਹ ਜਿਹੜੇ ਹੈ ਏਜੰਟ ਆ, ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਹੈ ਉੱਥੇ ਸਿਕਿਉਰਿਟੀ ਦੀ ਨੌਕਰੀ ਦੇਵਾਂਗੇ। ਤੇ ਉੱਥੇ ਲਿਜਾ ਕੇ ਇਹ ਜਿਹੜੇ ਹੈਗੇ ਆ ਉੱਥੋਂ ਦੇ ਜਿਹੜੇ ਭਾਰਤ ਦੇ ਹੀ ਕੁਛ ਉਧਰ ਵਸੇ ਹੋਏ, ਉਧਰ ਰਹਿ ਰਹੇ ਜਿਹੜੇ ਏਜੰਟ ਆ, ਉਹ ਇਹਨਾਂ ਨੂੰ ਜਿਹੜਾ ਹੈ ਅੱਗੇ ਜਿਹੜਾ ਹੈ ਬਰੋਕਰ ਬਣ ਕੇ ਸਰਕਾਰ ਨੂੰ ਦੇ ਦਿੰਦੇ ਆ। ਤੇ ਉਹ ਅੱਗੇ ਇਹਨਾਂ ਨੂੰ ਜਿਹੜਾ ਹੈ ਜਿੱਥੇ ਲੜਾਈ ਚੱਲਦੀ ਆ, ਉਹਦੇ ਵਿੱਚ ਜਿਹੜੇ ਹੈਗੇ ਆ ਉੱਥੇ ਡੈੱਡ ਬੋਡੀ ਨੂੰ ਚੱਕਣ ਵਾਸਤੇ ਜਾਂ ਉਹਨਾਂ ਦਾ ਅਸਲਾ ਸਮਾਨ ਰੱਖਣ ਵਾਸਤੇ, ਲਿਜਾਣ, ਅੱਗੇ ਪਿੱਛੇ ਲਿਜਾਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੋਂ ਕੰਮ ਲਿਆ ਜਾਂਦਾ। ਸੋ ਇਹਨਾਂ ਦੇ ਨਾਲ ਜਿੱਥੇ ਕਿ ਉੱਥੇ ਬਹੁਤ ਜਾਨ ਦਾ ਖਤਰਾ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਸਾਡੇ ਕੋਲ ਆਇਆ, ਜਿਹਨੇ ਦੱਸਿਆ ਕਿ ਮੈਂ ਉੱਥੇ ਉਹਨਾਂ ਹਾਲਾਤਾਂ ਤੋਂ ਖੁਦਕੁਸ਼ੀ ਕਰ ਲੈਣ ਲੱਗਾ ਸੀ, ਪਰ ਜਦੋਂ ਪਤਾ ਲੱਗਾ ਕਿ ਭਾਰਤ ਸਰਕਾਰ ਨੇ ਇਹ ਮੁੱਦੇ ਵਿੱਚ ਇਹ ਮੁੱਦਾ ਉਠਾਇਆ ਤੇ ਸਾਡੇ ਵਾਪਸ ਜਾਣ ਦੀ ਆਸ ਬੱਝੀ ਹੈ, ਤੇ ਇਸ ਮੁੱਦੇ ਤੋਂ ਇਹਨੇ ਜਿਹੜਾ ਹੈਗਾ ਉਹ ਮਰਨ ਦੀ ਜਿਹੜੀ ਸੀਗੀ ਵਿਚਾਰ ਛੱਡੀ ਤੇ ਗੁਰੂ ਨੇ ਕਿਰਪਾ ਕੀਤੀ, ਵਾਪਸ ਵੀ ਆ ਗਿਆ। ਜੋ ਇਹਨੇ ਕਹਾਣੀ ਦੱਸੀ ਹੈ ਕਿ ਉੱਥੇ ਇਹਦੇ ਬਾਂਹ ਦੇ ਉੱਤੇ ਕੋਈ ਜਿਹੜਾ ਹੈ ਗੋਲੇ ਦਾ ਜਾਂ ਕੋਈ ਚੀਜ਼ ਉੱਥੇ ਲੱਗੀ ਤੇ ਇਹਦੇ ਸੱਟ ਵੱਜ ਗਈ, ਜਿਹਦਾ ਕਰਕੇ ਇਹਨੂੰ ਵਾਪਸ ਭੇਜ ਦਿੱਤਾ। ਇੱਕ ਹੋਰ ਹੈਰਾਨੀ ਦੀ ਗੱਲ ਆ ਕਿ ਜਿਹੜੀ ਇਹਨਾਂ ਦੀ ਤਨਖਾਹ ਉੱਥੇ ਦੀ ਹੈ, ਸਰਕਾਰ ਦਿੰਦੀ ਆ, ਉਹ ਵੀ ਜਿਹੜੇ ਏਜੰਟ ਆ ਉਹਨਾਂ ਨੇ ਇਹਨਾਂ ਦੇ ਖਾਤਿਆਂ ਚੋਂ ਕਢਾ ਲਈ। 30 ਲੱਖ ਰੁਪਈਆ ਇਹਨੂੰ ਸਰਕਾਰ ਨੇ ਦਿੱਤਾ ਸੀ, ਉਹ ਵੀ ਇਹਨੂੰ ਨਹੀਂ ਮਿਲਿਆ, ਉਹ ਵੀ ਇਹਨਾਂ ਦੇ ਖਾਤਿਆਂ ਚੋਂ ਕਢਾ ਲਿਆ। ਤੇ ਉੱਥੇ ਜਿਹੜੇ ਹੈ ਭਾਰਤ ਦੇ ਕੁਝ ਜਾ ਕੇ ਏਜੰਟ ਬਣੇ ਹੋਏ ਆ, ਉਹੀ ਇਹਨਾਂ ਬੱਚਿਆਂ ਦੀ ਜਿਹੜੇ ਹੈਗਾ ਸ਼ੋਸ਼ਣ ਉਹਨਾਂ ਨੇ ਕੀਤਾ। ਸੋ ਇਹਦੇ ਨਾਲ ਅੱਜ ਜਿਹੜੇ ਹੈਗੇ ਆ ਸਾਡੇ ਕੋਲ ਇੱਕ ਇਹ ਵਾਪਸ ਆਇਆ ਜਿਹੜਾ ਰਸ਼ੀਆ ਤੋਂ ਇਹ ਨੌਜਵਾਨ ਬੈਠਾ ਤੇ ਪੰਜ ਹੋਰ ਪਰਿਵਾਰ ਆਏ ਆ, ਜਿਨ੍ਹਾਂ ਦੇ ਵਿੱਚੋਂ ਕਿਸੇ ਦਾ ਬੱਚਾ, ਕਿਸੇ ਦਾ ਬਾਪ ਤੇ ਕਿਸੇ ਦਾ ਜਿਹੜਾ ਹੈ ਕੋਈ ਰਿਸ਼ਤੇਦਾਰ ਜਿਹੜਾ ਹੈ ਉਹ ਬਾਹਰ ਫਸਿਆ ਹੋਇਆ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ਾਹਪੁਰ ਜਾਜਨ ਸ਼ੱਕੀ ਨਾਲੇ ਦੇ ਕੋਲ ਟਰੈਕਟਰ ਪਲਟਣ ਨਾਲ ਦੋ ਵਿਅਕਤੀਆਂ ਦੀ ਮੌਤ ਅਤੇ ਚਾਰ ਮਜ਼ਦੂਰਾਂ ਦੇ ਫੱਟੜ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕਾਂ ਵਿੱਚ ਟਰੈਕਟਰ ਮਾਲਕ ਪ੍ਰਿੰਸੀਪਲ ਜਸਵੰਤ ਸਿੰਘ ਅਤੇ ਇੱਕ ਮਜ਼ਦੂਰ ਮੰਗਾ ਮਸੀਹ ਸ਼ਾਮਿਲ ਹੈ। ਜਾਣਕਾਰੀ ਅਨੁਸਾਰ ਟਰੈਕਟਰ ਮਾਲਕ ਜਸਵੰਤ ਸਿੰਘ ਪੰਜ ਮਜ਼ਦੂਰਾਂ ਨੂੰ ਲੈ ਕੇ ਟਰੈਕਟਰ ਦੇ ਖੇਤਾਂ ਵਿੱਚ ਖਾਦ ਲਾਉਣ ਲਈ ਜਾ ਰਿਹਾ ਸੀ ਕਿ ਸ਼ੱਕੀ ਨਾਲੇ ਦੇ ਨੀਵੀਂ ਜਗ੍ਹਾ ਹੋਣ ਕਾਰਨ ਟਰੈਕਟਰ ਕਾਬੂ ਵਿੱਚ ਨਹੀਂ ਰਿਹਾ ਤੇ ਉਹ ਪਲਟ ਗਿਆ।
ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਆਪ ਇੱਥੇ ਟਰੈਕਟਰ ਪਲਟਿਆ ਜੀ?
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ। ਸਾਡੇ ਪਿੰਡ ਦੇ ਮਾਸਟਰ ਜਸਵੰਤ ਸਿੰਘ ਜੀ ਹੋਣੀ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪੈਲੀ 'ਚ ਖਾਦ ਪਾਉਣ ਜਾ ਰਹੇ ਸੀ। ਜਦੋਂ ਟਰੈਕਟਰ ਜੀਟੀ ਰੋਡ ਤੋਂ ਐ ਨੂੰ ਕੱਟਿਆ, ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਤੇ ਨੀਵਾਂ ਥਾਂ ਹੀ ਲਾਗੇ, ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ। ਦੋ ਮੌਤਾਂ ਹੋ ਗਈਆਂ, ਮਾਸਟਰ ਜਸਵੰਤ ਸਿੰਘ ਦੀ ਮੌਤ ਹੋ ਗਈ ਆ, ਇੱਕ ਮਗਰ ਖਾਦ ਖਿਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਕਰਿੰਦਾ ਰੜੇ ਵਾਲੀ ਦਾ ਮੰਗਾ ਸਿੰਘ, ਉਹਦੀ ਵੀ ਮੌਤ ਹੋ ਗਈ ਆ। ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ, ਕਿਹਾ ਨਹੀਂ ਜਾ ਸਕਦਾ ਕੁਝ।
ਇਹ ਸਰ ਆਪਾਂ ਟੋਟਲ ਕਿੰਨੇ ਜਾਣੇ ਸੀ ਜਿਹੜੇ ਮਤਲਬ ਜਾ ਰਹੇ ਸੀ ਖਾਦ ਪਾਉਣ?
ਟੋਟਲ ਪੰਜ ਛੇ ਬੰਦੇ ਦੱਸਦੇ ਨੇ, ਚਾਰ ਪੰਜ ਬੰਦੇ ਮਗਰ ਬੈਠੇ ਹਨ ਟਾਪੇ 'ਚ, ਉਹਨਾਂ ਦਾ ਮਗਰੋਂ ਛਾਲਾਂ ਛੂਲਾਂ ਮਾਰੀਆਂ ਤਾਂ ਉਹਨਾਂ ਦਾ ਬਚਾਅ ਹੋ ਗਿਆ ਵਾ। ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ, ਜੋ ਘੜੀ ਦਾ ਨਹੀਂ ਪਤਾ ਕਿਹੜੇ ਵੇਲੇ ਕਿਦਾਂ ਦਾ ਹਾਦਸਾ ਵਾਪਰ ਜਾਣਾ ਜੀ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ।
ਇਹ ਸਰ ਲੱਗਦਾ ਨੀ ਵੀ ਥੋੜਾ ਆਪਣਾ ਰਸਤਾ ਤੰਗ ਹੈ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਹਾਦਸਾ
ਹਾਂ ਜੀ, ਥੋੜਾ ਖੁੱਲਾ ਹੋਏ ਤਾਂ ਬੱਚਾ ਫਰਕ ਤਾਂ ਪੈ ਹੀ ਸਕਦਾ ਜੀ। ਥਾਂ ਥੋੜਾ ਕਰਕੇ ਬੰਦਾ 100 ਕਰਦਾ ਜਾਂ ਨੂੰ ਕਰ ਲਾਂ ਤੋਂ ਖੁੱਲਾ ਹੁੰਦਾ ਤਾਂ ਬਚੀ ਵੀ ਸਕਦਾ ਇਹ, ਖਲੋ ਵੀ ਸਕਦਾ ਇਹ, ਪੱਧਰਾ ਹੁੰਦਾ। ਬਾਕੀ ਥਾਂ ਬੜਾ ਖਤਰਨਾਕ ਜਿਹਾ ਜੀ, ਇੱਥੋਂ ਇੱਕ ਰਾਂ ਹੱਥ ਪਿਛਲਿਆ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਸਰ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਂਜੀ। ਮਾਸਟਰ ਉਹਨਾਂ ਦੀ ਕਿੰਨੀ ਕੁ, ਕੁਲਵੰਤ ਸਿੰਘ, 70 72 ਦੇ ਗੇੜ ਹੋਣੇ ਨੇ ਮਾਸਟਰ ਹੋਣੀ।
ਠੀਕ ਹੈ।
ਇੰਨੀ ਕੇਜ ਹੋਣੀ ਇਹਨਾਂ ਦੀ।
ਕਹਿੰਦਾ ਮਤਲਬ ਇੱਕ ਜਿਹੜਾ ਮਾਲਕ ਆ, ਖੇਤ ਮਾਲਕ, ਤੇ ਇੱਕ ਜਿਹੜਾ ਮਜ਼ਦੂਰ, ਉਹਦੀ ਮੌਤ ਹੋਈ ਹੈ।
ਹਾਂਜੀ, ਦੋਨਾਂ ਦੀ, ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ ਦੀ।
ਇਹਦੇ ਸੰਬੰਧ 'ਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈ ਹੈ ਪੁਲਿਸ?
ਹਾਂਜੀ, ਪੁਲਿਸ ਆਈ ਹੈ ਜੀ, ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ।
ਅੱਜ ਨਗਰ ਕੌਂਸਲ ਸਮਰਾਲਾ ਦੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੂ ਵਿੱਚ ਇੱਕ ਮਾਰਕੀਟ ਦੀਆਂ ਦੁਕਾਨਾਂ ਦਾ ਕੂੜਾ ਚੁੱਕਣ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੂ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਉੱਥੇ ਵੱਡਾ ਹੰਗਾਮਾ ਹੋ ਗਿਆ। ਹੰਗਾਮਾ ਇੰਨਾ ਵੱਡਾ ਹੋ ਗਿਆ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਤੇ ਇਸ ਤੋਂ ਬਾਅਦ ਮੌਕੇ ਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਿਆ। ਇੰਨਾ ਹੀ ਨਹੀਂ, ਸਫਾਈ ਕਰਮਚਾਰੀਆਂ ਨੇ ਕੂੜੇ ਦੀ ਟਰਾਲੀ ਭਰ ਕੇ ਮਾਰਕੀਟ ਦੇ ਵਿੱਚ ਖੜੀ ਕਰ ਦਿੱਤੀ। ਸਫਾਈ ਕਰਮਚਾਰੀਆਂ ਨੇ ਇਲਜ਼ਾਮ ਲਗਾਇਆ ਕਿ ਅਸੀਂ ਕੂੜਾ ਚੁੱਕਣ ਮਾਛੀਵਾੜਾ ਰੋਡ ਦੇ ਕੋਲ ਇੱਕ ਮਾਰਕੀਟ ਦੀਆਂ ਦੁਕਾਨਾਂ 'ਚ ਗਏ ਸੀ ਅਤੇ ਉਸ ਮਾਰਕੀਟ ਦੇ ਮਾਲਕ ਨੇ ਸਾਨੂੰ ਗਾਲਾਂ ਕੱਢੀਆਂ ਤੇ ਸਾਡੇ ਨਾਲ ਹੱਥੋਂ-ਪਾਈ ਵੀ ਕੀਤੀ ਗਈ।
ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਜੀ।
ਕੋਈ ਲੜਾਈ ਝਗੜਾ ਹੋਇਆ ਸਵੇਰੇ, ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਕੁੱਟਮਾਰ ਕੀਤੀ ਗਈ ਤੁਹਾਡੇ ਵੱਲੋਂ।
ਨਹੀਂ ਸਰ, ਮੇਰੇ ਵੱਲੋਂ ਕੁੱਟਮਾਰ ਤਾਂ ਕੀ ਕਰਨੀ ਹੈ, ਕਿਉਂਕਿ ਇਹ ਤਾਂ ਮੈਂ ਜਿੱਥੇ ਇਹ ਲੜਾਈ ਹੋਈ ਹੈ, ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ। ਅਸਲ 'ਚ ਆਏ ਹਾਂ ਅਸੀਂ ਓਨਰ ਹਾਂ ਉਹ ਮਾਰਕੀਟ ਦੇ, ਜਿੱਥੇ ਉਹ ਮੁੰਡੇ ਦੀ ਦੁਕਾਨ ਹੈ। ਇਹ ਮੁੰਡਾ ਤੇ ਮਿਊਨਸੀਪਲ ਵਾਲੇ ਕਿਤੇ ਖੈਬੜ ਪਏ, ਇਹ ਗੱਲ ਕਰਨ ਲੱਗ ਗਈ ਇੱਥੇ ਕੂੜਾ ਸਿੱਟਦੇ ਆ। ਮੈਂ ਕਿਹਾ ਵੀਰੇ, ਮੇਰੀ ਪਰਸਨਲ ਜਗ੍ਹਾ ਵਾ, ਉਹਦੇ ਮੇਰਾ ਘਰ ਵੀ ਆ ਉੱਪਰ, ਸਾਰਾ ਕੁਝ ਆ, ਬੱਚੇ ਵੀ ਆ, ਵੀ ਉਰੇ ਆਹ ਚੀਜ਼ ਨਾ ਕਰਿਓ। ਕੱਲ ਤਾਂ ਇੰਨੀ ਗੱਲੇ ਹੋ ਰਹੀ ਸੀ, ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ, ਮੈਨੂੰ ਨਾਮ ਨਹੀਂ ਪਤਾ ਕੀ ਹੈ, ਕਿਉਂਕਿ ਉਹ ਇਹੀ ਕਹਿ ਰਹੇ ਮੈਂ ਸੁਪਰਵਾਈਜ਼ਰ ਆ। ਉਹਨੇ ਇੰਨੇ ਚ ਇਕੱਠ ਕਰਕੇ ਤੇ ਲਾ ਲਓ ਵੀ ਮੁੰਡੇ ਲੜਨ, ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ। ਅਸੀਂ ਸਾਰੇ ਮਾਰਕੀਟ ਵਾਲੇ, ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ, ਇਹ ਨਹੀਂ ਸੀ ਕਿ ਮੈਂ ਇਕੱਲਾ ਹੀ ਸੀ, ਅਸੀਂ ਉਹਨੂੰ ਬਚਾਉਣ ਲੱਗੇ ਹੋਏ ਸੀ। ਜਦੋਂ ਦੇਖਿਆ ਕਿ ਇੰਨਾ ਇਕੱਠ ਆ, ਅਸੀਂ ਉਹਨੂੰ ਪਿੱਛੇ ਖਿੱਚ ਕੇ ਲੈ ਗਏ। ਮੈਂ ਜਾਣੀ ਕਿ ਉਹਨੂੰ ਦੁਕਾਨ ਦੇ ਅੰਦਰ ਵਾੜਤਾ ਸੀ, ਮੈਂ ਉੱਪਰ ਪਹੁੰਚਿਆ, ਮੇਰਾ ਘਰ ਵੀ ਉੱਪਰ ਆ, ਮਾਰਕੀਟ ਦੇ ਉੱਪਰ ਬਣਾਇਆ ਹੋਇਆ ਆਪਣਾ ਘਰ। ਮੈਂ ਉਹਦੇ 100 ਨੰਬਰ ਤੇ ਕਾਲ ਕੀਤੀ ਕਿ ਉਰੇ ਆਏ ਕਰਕੇ ਆਏ ਹੋ ਰਿਹਾ ਵਾ ਕਿ ਤੁਸੀਂ ਪਹੁੰਚੋ। ਫਿਰ ਚਲੋ ਪੁਲਿਸ ਥੋੜੇ ਟਾਈਮ ਬਾਅਦ ਪਹੁੰਚ ਗਈ, ਜਾਂ ਤਾਂ ਇਹਨਾਂ ਨੇ ਵੀ ਪਤਾ ਨਹੀਂ ਕੀ ਇਹਨਾਂ ਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ, ਮੈਨੂੰ ਹੁਣੇ ਪਤਾ ਲੱਗਿਆ ਜਾ।
ਜਿਹੜਾ ਬੰਦਾ ਕਰਮਚਾਰੀ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਹੈ ਨਗਰ ਕੌਂਸਲ ਦਾ, ਉਹਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਤੁਸੀਂ ਉਹਨੂੰ ਕੁੱਟਮਾਰ ਕੀਤੀ ਗਈ, ਉਹਦੇ ਢੂਹੀ ਤੇ ਵੀ ਕਾਫੀ ਨਿਸ਼ਾਨ ਨੇ, ਲਾਸ਼ਾਂ ਵਗੈਰਾ ਪਈਆਂ ਹੋਈਆਂ ਨੇ।
ਹਾਂਜੀ, ਉਹਨੂੰ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਨਗਰ ਕੌਂਸਲ ਦੇ ਵਿੱਚ ਡਰਾਈਵਰ ਹਾਂ ਜੀ।
ਅੱਜ ਕੀ ਮਾਮਲਾ ਹੋਇਆ ਤੁਹਾਡਾ?
ਅੱਜ ਮਾਮਲਾ ਜੀ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਾਛੀਵਾੜਾ ਰੋਡ 'ਤੇ ਗੱਡੀ ਖੜ੍ਹਾਈ ਆ ਮੂਹਰੇ ਦੁਕਾਨਾਂ ਦੇ, ਅਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ, ਉਹ ਕਹਿੰਦੇ ਸਾਡੀ ਗੱਡੀ ਮੂਹਰੇ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਅਤੇ ਕੂੜਾ ਪਾ ਕੇ। ਅਤੇ ਉਹ ਗਾਲੀ ਗਲੋਚ ਕਰਨ ਲੱਗ ਗਏ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਹੈ, ਉਹ ਆ ਉਹ ਆ, ਯਾਨੀ ਕਿ ਬਹੁਤ ਕੁਛ ਬੋਲੇ। ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਆ ਉਹ। ਅਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਵਜੂਦ ਵੀ ਆਹ ਸੱਟਾਂ ਵੱਜੀਆਂ ਜੀ ਮੇਰੇ।
ਕਿਹੜੀ ਚੀਜ਼ ਨਾਲ ਸੱਟਾਂ ਮਾਰੀਆਂ?
ਕਹਿੰਦੇ ਹਨ ਕਿ ਕਿਸਾਨ ਦੀ ਜੂਨ ਬੁਰੀ ਹੈ, ਕਦੇ ਕੁਦਰਤੀ ਮਾਰ ਤੇ ਕਦੇ ਕਿਸਾਨਾਂ ਨੂੰ ਪੈ ਜਾਂਦੀ ਹੈ ਤੇ ਕਦੇ ਸਰਕਾਰਾਂ ਦੀ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ। ਨਾਭਾ ਬਲਾਕ ਦੇ ਪਿੰਡ ਫੈਜ਼ਗੜ੍ਹ ਦੇ ਵਿੱਚ ਕਿਸਾਨਾਂ ਦੀ 50 ਏਕੜ ਤੋਂ ਉੱਪਰ ਪਰਾਲੀ ਨੂੰ ਬਿਨਾਂ ਅੱਗ ਲਗਾਏ ਬੀਜੀ ਕਣਕ ਦੀ ਫਸਲ ਤੇ ਸੁੰਡੀ ਨੇ ਹਮਲਾ ਕਰ ਦਿੱਤਾ। ਕਣਕ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਕਿਸਾਨ ਮੰਗ ਕਰ ਰਹੇ ਹਨ ਕਿ ਇੱਕ ਏਕੜ ਤੇ 1000 ਰੁਪਏ ਦਾ ਕਣਕ ਬੀਜਣ ਤੇ ਖਰਚ ਹੋਇਆ ਤੇ ਹੁਣ ਕਣਕ ਦੀ ਬਿਜਾਈ ਦਾ ਸਮਾਂ ਵੀ ਲੰਘ ਚੁੱਕਿਆ ਹੈ। ਕਣਕ ਦੀ ਫਸਲ ਕੁੱਲ ਮਿਲਾ ਕੇ ਨਸ਼ਟ ਹੋ ਚੁੱਕੀ ਹੈ ਤੇ ਦਵਾਈਆਂ ਤੇ ਸਪਰੇਅ ਵੀ ਕੀਤੀ ਪਰ ਕੋਈ ਵੀ ਅਸਰ ਨਹੀਂ ਹੋਇਆ।
ਤੋਂ 60 ਏਕੜ ਫਸਲ ਇਹੋ ਜਿਹੀ ਹੈ ਜਿਹੜੀ ਕਿ ਸੁਪਰ ਸੀਡਰ ਨਾਲ ਬੀਜੀ ਗਈ ਹੈ। ਪਰਾਲੀ ਵਿੱਚ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਵਿੱਚ ਵਾਹੀ ਗਈ। ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੁੰਡੀ ਦਾ ਹਮਲਾ ਹੋਇਆ, ਜਿਸ ਦੇ ਵਿੱਚੋਂ ਕਈ ਕਿਸਾਨਾਂ ਨੇ ਤਾਂ ਤਕਰੀਬਨ 25 ਤੋਂ 30 ਕਿੱਲੇ ਵਾਂਗ ਵੀ ਦੁਬਾਰਾ ਵਾਹ ਕੇ ਬੀਜੀ ਏ। ਕਿਸਾਨੀ ਅੱਜ ਦੇ ਦੌਰ ਸਮੇਂ ਵਿੱਚ ਬਹੁਤ ਹੀ ਕਿਸਾਨ ਦੇ ਬਹੁਤ ਮਾੜਾ ਹਾਲਾਤ ਨੇ, ਜੋ ਕਿ ਪਹਿਲਾਂ ਜੀਰੀ ਦੇ ਸੀਜ਼ਨ ਵਿੱਚ ਕਿਸਾਨ ਨੂੰ ਬਹੁਤ ਜ਼ਿਆਦਾ ਘਾਟਾ ਪੈ ਚੁੱਕਿਆ ਅਤੇ ਹੁਣ ਦੁਬਾਰਾ ਜਿਹੜੇ ਕਿਸਾਨ ਨੇ ਕਣਕ ਬੀਜੀ, ਇੱਕ ਕਣਕ ਦੇ ਵਿੱਚ ਵੀ।
14 ਏਕੜ ਜ਼ਮੀਨ ਹੈ ਜੀ ਮੇਰੀ। 14 ਏਕੜ ਦੇ ਵਿੱਚ ਅਸੀਂ ਬੀਜੀ ਸੁਪਰ ਸੀਡਰ ਨਾਲ ਜੀ। ਇਹ ਮਤਲਬ ਕਿ ਅਸੀਂ 60 ਕਿਲੋ ਤੱਕ ਬੀਜ ਪਾਇਆ ਵੀ ਸਾਨੂੰ ਪਹਿਲੇ ਪਤਾ ਵੀ ਘੱਟ ਹਰਾ ਹੁੰਦਾ ਜੀ। ਉਹ ਤੋਂ ਬਾਅਦ ਬੀਜ ਪਾਉਣ ਦੇ ਕਾਰਨ ਜੀ ਮਤਲਬ ਕਿ ਸੁੰਡੀ ਨੇ ਇੰਨਾ ਕੁ ਘੇਰਾ ਪਾ ਲਿਆ ਜੀ ਸਾਡਾ ਵੀ ਡੇਢ ਥੈਲਾ ਤੇ ਅਸੀਂ ਆਪਣੇ DAP ਦਾ ਪਾਇਆ ਸੀ, 60 ਕਿਲੋ ਬੀਜ ਜੀ। ਉਹ ਤੋਂ ਬਾਅਦ ਸਪਰੇਆਂ ਵੀ ਅਸੀਂ ਕਰ ਚੁੱਕੇ ਹਾਂ ਜੀ ਕਾਫੀ। ਹੁਣ 14 ਏਕੜ ਜ਼ਮੀਨ ਹੈ ਜੀ। ਗੌਰਮੈਂਟ ਕਹਿੰਦੀ ਵੀ ਹਵਾ ਨੂੰ ਸ਼ੁੱਧ ਕਰੋ ਜੀ। ਅਸੀਂ ਹਵਾ ਨੂੰ ਸ਼ੁੱਧ ਕਰਦੇ ਕਰਦੇ ਅਸੀਂ ਆਪਣੇ ਖੇਤ ਹੀ ਸਾਫ਼ ਕਰ ਲਿਆ ਜੀ। ਹੁਣ ਸਰਕਾਰ ਕੋਲ ਇਹ ਬੇਨਤੀ ਕਰਨੀ ਆ ਜੀ, ਅੱਜ ਸਾਡੇ ਕੋਲ ਇਹ ਆਏ ਨੇ ਵੀਰੇ, ਇਹ ਉੱਪਰ ਸਾਡੀ ਪਹੁੰਚ ਕਰਨ ਕੋਈ ਸਾਡੇ ਕੋਲ ਮਤਲਬ ਕਿ ਖੇਤੀਬਾੜੀ ਦੇ ਮਹਿਕਮੇ ਦੇ ਅਫਸਰ ਆਉਣ, ਉਹ ਸਾਨੂੰ ਦੱਸਣ ਜੀ ਵੀ ਉਲਟ ਅਸੀਂ ਹੋਰ ਤੋਂ ਨਾ ਖਰਚਾ ਕਰੀ ਜਾਈਏ ਜੀ। ਅਸੀਂ ਤਾਂ ਪਹਿਲੀ ਮਾਰ ਵੀ ਨਹੀਂ ਝੱਲ ਸਕਦੇ ਜੀ, ਅਤੇ ਉੱਪਰੋਂ ਅਸੀਂ ਦਵਾਈ ਦਾ ਜਾਂ ਸਾਨੂੰ ਮਤਲਬ ਕਿ ਹੋਰ ਆ ਕੇ ਦੱਸਣ ਵੀ ਇਹਦੇ ਵਿੱਚੋਂ ਕੋਈ ਸਾਨੂੰ ਕੁਛ ਲੱਭ ਸਕਦਾ ਜਾਂ ਅਸੀਂ ਇਹਨੂੰ ਵਾਹ ਕੇ ਦੁਬਾਰਾ ਬੀਜ ਲਈਏ, ਜਾਂ ਸਾਨੂੰ ਇਹੀ ਕਹਿ ਜਾਣ ਵੀ ਰੱਬ ਆਸਰੇ, ਅਸੀਂ ਉਹ ਚੀਜ਼ ਨੂੰ ਵੀ ਸਮਝ ਲਾਂਗੇ ਵੀ ਰੱਬ ਜੋ ਕਰੂਗਾ ਠੀਕ ਕਰੂਗਾ ਜੀ। ਤੱਕ ਕੱਲ੍ਹ ਦੇ ਅਸੀਂ ਗਏ ਹੋਏ ਹਾਂ, ਅਜੇ ਤੱਕ ਸਾਡੇ ਕੋਲ ਕੋਈ ਅਫਸਰ ਕੋਈ ਨਹੀਂ ਪਹੁੰਚਿਆ ਜੀ।
ਵਿਧਾਨ ਸਭਾ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਧਾਇਕ ਨਾਭਾ ਗੁਰਦੇਵ ਸਿੰਘ ਦੇਵ ਮਾਨ ਨਾਲ ਉਹਨਾਂ ਦੇ ਦਫ਼ਤਰ ਨਾਭਾ ਵਿਖੇ ਪਹੁੰਚੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਪੂ ਲਾਲ ਸਿੰਘ ਇੱਕ ਚਲਦੀ ਫਿਰਦੀ ਸੰਸਥਾ ਸਨ। ਉਹਨਾਂ ਕਿਹਾ ਕਿ ਦੇਵ ਮਾਨ ਜੀ ਨਾਲ ਸਾਡੇ ਪਰਿਵਾਰਕ ਰਿਸ਼ਤੇ ਹਨ ਤੇ ਮੇਰੇ ਭਰਾ ਵਰਗੇ ਹਨ। ਮਾਤਾ ਪਿਤਾ ਦਾ ਚਲੇ ਜਾਣਾ ਅਜਿਹਾ ਘਾਟਾ ਹੈ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਦੇਵਮਾਨ ਹੋਰਾਂ ਦੇ ਪਿਤਾ ਜੀ ਸਰਦਾਰ ਲਾਲ ਸਿੰਘ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ। ਉਹ ਇੱਕ ਉੱਘੇ ਸਾਹਿਤਕਾਰ, ਲਿਖਾਰੀ ਰਹੇ ਨੇ ਔਰ ਉਹਨਾਂ ਨੇ ਬੜੀ ਵਧੀਆ ਸਿੱਖਿਆ ਦੇ ਕੇ ਦੇਵਮਾਨ ਵਰਗਿਆਂ ਨੂੰ ਸੇਵਾ ਕਰਨ ਦੇ ਯੋਗ ਬਣਾਇਆ। ਸੋ ਉਹਨਾਂ ਦੇ ਜਾਣ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਮੈਂ ਅੱਜ ਇੱਥੇ ਆਇਆ ਔਰ ਅਸੀਂ ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹੈ, ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ 'ਤੇ ਡਿੱਗਿਆ। 28 ਤਰੀਕ ਨੂੰ ਸਾਡੇ ਬਾਪੂ ਜੀ ਚੜ੍ਹਾਈ ਕਰ ਗਏ, ਸਰਦਾਰ ਲਾਲ ਸਿੰਘ ਜੀ, ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਵਿਸ਼ੇਸ਼ ਤੌਰ 'ਤੇ ਨਾਭਾ ਦੇ ਵਿੱਚ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ, ਅਗਰ ਮੈਂ ਗੱਲ ਕਰਾਂ, ਜਿਵੇਂ ਮੇਰੇ ਪਿਤਾ ਬਾਪੂ ਲਾਲ ਸਿੰਘ ਜੀ 1934 ਦਾ ਬਰਥ ਹੈ ਔਰ 2024 ਦੇ ਵਿੱਚ ਚਲੇ ਗਏ, ਤਕਰੀਬਨ 90 ਸਾਲ ਪਲੱਸ ਉਮਰ ਜਿਹੜੀ ਹੈ।
ਉਹ ਜਿਹੜੀ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਆ ਬਹੁਤ ਥੋੜ੍ਹੇ ਰਹਿ ਗਏ ਆ ਪੰਜਾਬ ਦੇ ਵਿੱਚ। ਮਤਲਬ ਇਹ ਬਜ਼ੁਰਗਾਂ ਦਾ ਜਾਣਾ, ਮੇਰੇ ਪਿਤਾ ਜੀ, ਕਿਸੇ ਦੇ ਵੀ ਪਿਤਾ ਜੀ, ਮਾਂ ਬਾਪ ਦਾ ਜਾਣਾ ਇਸ ਉਮਰ ਦਾ, ਐ ਸਮਝ ਲਓ ਕਿ ਇੱਕ ਪੀੜ੍ਹੀ, ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਉਹਨਾਂ ਦੇ ਨਾਲ ਹੀ ਚਲੀ ਗਈ। ਸਾਨੂੰ ਤਾਂ ਉਹ ਨਾਂ ਵੀ ਨਹੀਂ ਯਾਦ, ਉਹ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਵੀ ਨਹੀਂ ਮਿਲਦੇ। ਔਰ ਇਤਿਹਾਸ ਜਿਹੜਾ, ਪੁਰਾਣੀਆਂ ਕਹਾਣੀਆਂ, ਪੁਰਾਣੇ ਗੀਤ, ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ, ਜਿਵੇਂ ਮੇਰੇ ਪਿਤਾ ਜੀ ਦਾ ਬਾਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਆਜ਼ਾਦ ਹੋਇਆ, ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ ਜੀ। ਅਤੇ ਉਹ ਜਿਹੜੀਆਂ ਉਹ ਮਹਿਸੂਸ ਉਹਨਾਂ ਨੇ ਕੀਤਾ, ਜਿਹੜਾ ਆਪਣੀਆਂ ਅੱਖਾਂ ਨਾਲ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਘੁੰਮਦੇ ਨੇ ਸਾਡੇ ਬਜ਼ੁਰਗ। ਅਤੇ ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਆਪਣੇ ਭੈਣ ਭਰਾ ਵੱਸਦੇ ਨੇ ਕਿ ਆਪਣੇ ਮਾਂ ਬਾਪ ਦੀ ਸੇਵਾ ਕਰੋ।
ਅੱਜ ਦੇ ਦੌਰ ਵਿੱਚ ਜਿੱਥੇ ਸਿਹਤ ਸਮੱਸਿਆਵਾਂ ਨੂੰ ਲੈ ਕੇ ਕੁਦਰਤੀ ਤਰੀਕਿਆਂ ਨਾਲ ਉਗਾਈਆਂ ਗਈਆਂ ਦਾਲਾਂ, ਸਬਜ਼ੀਆਂ ਤੇ ਅਨਾਜ ਨੂੰ ਤਰਜੀਹ ਦੇਣ ਲੱਗ ਪਏ ਹਨ, ਉੱਥੇ ਕਿਸਾਨ ਵੀ ਆਪਣੇ ਪਰਿਵਾਰ ਅਤੇ ਸਮਾਜ ਦੇ ਭਲੇ ਲਈ ਕੁਦਰਤੀ ਢੰਗ ਨਾਲ ਫਸਲਾਂ ਦੀ ਪੈਦਾਵਾਰ ਵੱਲ ਮੁੜ ਰਹੇ ਹਨ। ਗੁਰਦਾਸਪੁਰ ਦੇ ਕਾਹਨੂੰਵਾਨ ਬਲਾਕ ਦੇ ਪਿੰਡ ਬਖਤਪੁਰਾ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਚਾਹਲ ਨੇ ਵੀ ਕਰੀਬ 5 ਸਾਲ ਪਹਿਲਾਂ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾਂ ਦੀ ਬਿਜਾਈ ਸ਼ੁਰੂ ਕੀਤੀ ਸੀ ਤੇ ਸ਼ੁਰੂਆਤ ਤਾਂ ਆਪਣੇ ਪਰਿਵਾਰ ਲਈ ਐਕਸਪੈਰੀਮੈਂਟ ਦੇ ਤੌਰ ਤੇ ਕੀਤੀ ਸੀ, ਪਰ ਫਿਰ ਆਪਣੇ 2 ਕਿੱਲੇ ਜ਼ਮੀਨ ਵਿੱਚ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਕਰੀਬ 5 ਸਾਲਾਂ ਤੋਂ ਆਪ ਹੀ ਵੱਖ-ਵੱਖ ਕਿਸਮਾਂ ਦਾ ਗੁੜ ਤਿਆਰ ਕਰਕੇ ਵਧੀਆ ਉਹ ਕਮਾਈ ਕਰ ਰਿਹਾ ਹੈ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਤੇ ਪਿੰਡ ਮੇਰਾ ਬਖਤਪੁਰ ਆ। ਚਾਹਲ ਕੁਦਰਤੀ ਖੇਤੀ ਫਾਰਮ ਦੇ ਨਾਂ ਤੇ ਸਾਡਾ ਫਾਰਮ ਚੱਲਦਾ ਜੀ। ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਈਦਾ ਸੀ, ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ, ਉੱਦਾਂ ਹੀ ਵੱਧਦਾ ਗਿਆ ਸਿਸਟਮ ਤੇ ਹੁਣ ਅਸੀਂ 2 ਕਿੱਲੇ 'ਚ ਗੁੜ ਬਣਾ ਕੇ, ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ, ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ। ਲੋਕ ਇੱਥੋਂ ਆਣ ਕੇ ਲੈ ਜਾਂਦੇ ਆ, ਸਾਨੂੰ ਕਿਤੇ ਸੇਲ ਨਹੀਂ ਕਰਨ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਹੈ ਜੀ।
ਕੀ ਕੀ ਵੈਰਾਈਟੀਆਂ ਇਹਦੇ ਚ ਬਣਾ ਰਹੇ ਹੋ?
ਇਹਦੇ 'ਚ ਵੈਰਾਈਟੀਆਂ ਅਸੀਂ ਤਿਲ ਵਾਲਾ ਗੁੜ ਬਣਾ ਰਹੇ ਹਾਂ ਜੀ, ਅਲਸੀ ਵਾਲਾ ਬਣਾ ਰਹੇ ਹਾਂ, ਮਸਾਲੇ ਵਾਲਾ ਬਣਾ ਰਹੇ ਹਾਂ, ਬਦਾਮਾਂ ਅਤੇ ਖਸਖਸ ਵਾਲਾ ਬਣਾ ਰਹੇ ਹਾਂ ਤੇ ਅਲਸੀ ਵਾਲਾ ਬਣਾ ਰਹੇ ਹਾਂ ਤੇ ਸਿੰਪਲ ਤੇ ਨਾਲ ਸ਼ੱਕਰ। ਤੇ ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਹਾਂ ਜੀ। ਉਦੋਂ ਤੋਂ ਕੁਦਰਤੀ ਖੇਤੀ ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾਂ ਦਵਾਈਆਂ ਨੂੰ ਛੱਡਣਾ ਵਾ, ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ, ਤਾਂ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਦੋਂ ਦਾ 2013 ਤੋਂ ਲੈ ਕੇ ਹੁਣ ਤੱਕ।
ਗੁੜ ਨੂੰ ਟਾਫੀਆਂ ਚੀਜ਼ ਹੈ, ਨਵੀਂ ਚੀਜ਼ ਹੈ।
ਇਹਦੀ ਬਹੁਤ ਡਿਮਾਂਡ ਆ ਜੀ। ਇਹ ਜਿਹਨੂੰ ਵੀ ਆਪਾਂ ਦਿੰਦੇ ਆ, ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ। ਇਹ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ। ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਆ ਕਿ ਆਹ ਜਿਹੜੀ ਤਿਲ ਵਾਲੀ ਟੌਫੀ ਇਹਦੇ ਨਾਲ ਸਾਡੀ ਸ਼ੂਗਰ ਕੰਟਰੋਲ ਹੋ ਗਈ ਆ। ਜਿਹੜੀ ਅਸੀਂ ਪੰਜੀਰੀ ਬਣਾਉਂਦੇ ਆ, ਉਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਂਦੀ ਆ, ਕਿਉਂਕਿ ਔਰਗੈਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦੇ ਨੇ, ਤਾਂ ਇਸ ਕਰਕੇ ਉਹ ਬਹੁਤ ਵਧੀਆ ਚੱਲ ਰਿਹਾ ਜੀ।
ਗੰਨਾ ਇੱਕ ਥੋੜੇ ਸਮੇਂ ਦੀ ਫਸਲ ਹੈ, ਮਤਲਬ ਸੀਜ਼ਨੇਬਲ ਫਸਲ ਹੈ। ਜਿਸ ਵੇਲੇ ਪੈਲੀ ਵਿਹਲੀ ਹੋ ਜਾਂਦੀ ਹੈ, ਗੰਨਾ ਖਤਮ ਹੋ ਜਾਂਦਾ, ਉਸ ਵੇਲੇ ਕੀ ਕੀ ਬੀਜਦੇ ਹੋ?
ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ, ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ। ਉਸ ਤੋਂ ਬਾਅਦ ਇਹਦੀ ਲਵਾਈ, ਇਹਦੀਆਂ ਗੁਡਾਈਆਂ, ਨਾਲ ਦਾਲਾਂ, ਤੇ ਉਸ ਤੋਂ ਬਾਅਦ ਦਾਲਾਂ ਦੀ ਖੇਤੀ ਕਰ ਲਈਦੀ ਆ, ਕਣਕ, ਚੌਲ ਜਿਵੇਂ ਹੈ ਨਾ ਜੀ। ਤਾਂ ਇਹਨੂੰ ਸਾਂਭ ਸੰਭਾਲ ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ। ਇਹਦੀਆਂ ਅਸੀਂ ਚਾਰ ਚਾਰ ਗੁਡਾਈਆਂ ਕਰਦੇ ਹਾਂ, ਕੋਈ ਇਹਦੇ 'ਚ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ।
ਸਰ, ਕੀ ਵਰਤਦੇ ਹੋ ਖਾਦ ਦੀ ਜਗ੍ਹਾ ਤੇ?
ਇਹਦੀਆਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦਈਦਾ ਜਾਂ ਦੋ। ਉਹ ਸਟਾਰਟਿੰਗ 'ਚ ਸਾਨੂੰ ਪ੍ਰੋਬਲਮ ਆਉਂਦੀ ਸੀ, ਹੁਣ ਤਾਂ ਕੋਈ ਨਹੀਂ। ਸਾਡੀ ਜ਼ਮੀਨ ਇੱਦਾਂ ਦੀ ਹੋ ਗਈ ਆ ਕਿ ਬਿਲਕੁਲ 100%, ਜਿਹਨੂੰ ਅਸੀਂ 110% ਔਰਗੈਨਿਕ ਕਹਿ ਦਈਏ, ਉਹ ਹੋ ਗਈ ਆ। ਹੁਣ ਕੋਈ ਲੋੜ ਨਹੀਂ ਪੈਂਦੀ ਬਹੁਤੀ।
ਜਿਹੜੇ ਕਿਸਾਨ ਕਹਿੰਦੇ ਆ ਕਿ ਖੇਤੀ ਜਿਹੜੀ ਘਾਟੇ ਦਾ ਸੌਦਾ ਹੋ ਗਈ ਆ, ਤੁਸੀਂ ਉਹਨੂੰ ਕੀ ਕਹਿਣਾ ਚਾਹੋਗੇ?
ਖੇਤੀ ਘਾਟੇਵੰਦ ਸੌਦਾ ਉਦੋਂ ਹੀ ਆ ਜੀ, ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਛ ਕਰਦੇ ਹੈ ਨਾ ਜੀ। ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ, ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ, ਤਾਂ ਫਿਰ ਘਾਟੇਵੰਦ ਦਾ ਸੌਦਾ ਨਹੀਂ। ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਇਸ ਵੇਲੇ ਪਰਮਾਤਮਾ ਨੇ ਸੈੱਟ ਕੀਤਾ ਹੈ ਜੀ।
ਆਮਦਨ ਦੀ ਗੱਲ ਕੀਤੀ ਜਾਵੇ, ਸਾਲਾਨਾ ਕਿੰਨੀ ਕੁ ਆਮਦਨ ਜਿਹੜੀ ਹੁੰਦੀ ਹੈ?
ਆਮਦਨੀ ਇਹ ਗੁੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁ ਕੁਇੰਟਲ ਗੁੜ ਬਣ ਜਾਂਦਾ ਹੈ ਨਾ ਜੀ, ਅਤੇ ਉਹਦੀ ਆਮਦਨੀ ਤੁਸੀਂ ਆਪ ਹੀ ਲਾ ਲਓ ਵੀ ਕਿੰਨੀ ਕੁ।
ਪਰ ਕਣਕ ਝੋਨੇ ਨਾਲੋਂ ਵਧੀਆ ਵਾ?
ਬਹੁਤ ਵਧੀਆ ਜੀ, ਇਹ ਕਿਤੇ ਕਿਤੇ ਵਧੀਆ ਉਹਦੇ ਤੋਂ ਹੈ ਨਾ।
ਫਸਲਾਂ ਲਈ ਵੇਚਣ ਲਈ ਮੰਡੀਆਂ 'ਚ ਖੱਜਲ ਖੁਆਰ ਹੋਣਾ ਪੈਂਦਾ ਕਿਸਾਨਾਂ ਨੂੰ, ਤੇ ਇਹੋ ਜਿਹੇ ਸਹਾਇਕ ਧੰਦੇ ਅਪਣਾ ਕੇ ਲੱਗਦਾ ਕਿ ਕਿਸਾਨ ਫਿਰ ਤੋਂ ਖੁਸ਼ਹਾਲ ਹੋ ਸਕਦਾ?
ਬਿਲਕੁਲ ਖੁਸ਼ਹਾਲ ਹੋ ਸਕਦਾ ਜੀ। ਤੁਸੀਂ ਕੋਈ ਵੀ ਕੰਮ ਕਰ ਲਓ ਹੈ ਨਾ, ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹੈ ਨਾ ਇਹ ਚੱਲ ਪੈਂਦਾ ਆ ਹੈ ਨਾ, ਸਹਾਇਕ ਧੰਦੇ ਵਾਂਗੂ, ਅਤੇ ਬਹੁਤ ਵਧੀਆ ਇਹਦੇ 'ਚ ਰਿਸਪੋਂਸ ਆ ਲੋਕਾਂ ਦਾ। ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ, ਸਾਨੂੰ ਪੈਦਾ ਕਰਨੀ ਚਾਹੀਦੀ ਹੈ। ਜਿੰਨੇ ਵੀ ਕਿਸਾਨ ਆ, ਕੁਛ ਨਾ ਕੁਛ ਜ਼ਰੂਰ ਕਰਨ, ਕੋਈ ਸਬਜ਼ੀ ਲਾਵੇ ਜਾਂ ਕੋਈ ਗੁੜ ਦਾ ਕਰ ਲਏ, ਕਿਸੇ ਤੋਂ ਕੋਈ ਦਾਲਾਂ ਬੀਜ ਲਏ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।